ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੋਏਗੀ ਸਟਾਲਸ ਦੇ ਉੱਪਰ ਬਹੁਤ ਸੋਹਣੀ ਜੀ ਕਲੈਕਸ਼ਨ ਦੇ ਨਾਲ, ਠੀਕ ਹੈ ਜੀ। ਚੈੱਕ ਫੈਬਰਿਕ ਵੀ ਆਏਗਾ, ਪਲੇਨ ਵੀ ਆਏਗਾ, ਸੈਲਫ ਵੀ ਆਏਗਾ। ਤੁਹਾਡੀ ਕਾਫੀ ਡਿਮਾਂਡ ਸੀਗੀ ਕਿ ਸਟਾਲ ਦੀ ਵੀਡੀਓਜ਼ ਫਿਰ ਤੋਂ ਲੈ ਕੇ ਆਓ, ਕਿਉਂਕਿ ਜਿੰਨੇ ਵੀ ਸਟਾਲ ਦਿਖਾਏ ਆ ਪਿਛਲੀ ਵੀਡੀਓਜ਼ ਦੇ ਵਿੱਚ ਸਾਰੇ ਸੋਲਡ ਆਊਟ ਹੋ ਚੁੱਕੇ ਆ ਔਰ ਤੁਸੀਂ ਕਾਫੀ ਪਿਆਰ ਦੇ ਰਹੇ ਹੋ ਸਟਾਲਸ ਦੀ ਵੀਡੀਓਜ਼ ਨੂੰ। ਕਲਰ ਵੀ ਬਹੁਤ ਸੋਹਣੇ ਜੇ। ਹੁਣ ਸਭ ਤੋਂ ਪਹਿਲੇ ਮੈਰੂਨ ਸ਼ੇਡ ਆ ਗਿਆ ਔਰ ਲੋਹੜੀ ਸਪੈਸ਼ਲ ਸੇਲ ਹੋਏਗੀ ਅੱਜ ਦੀ, ਠੀਕ ਹੈ। ਤੇ ਇਹਨਾਂ ਦੇ ਉੱਪਰ ਤੁਹਾਨੂੰ ਕਾਫੀ ਡਿਸਕਾਊਂਟ ਦੇਵਾਂਗੇ। ਕਲਰ ਵੀ ਬਹੁਤ ਸੋਹਣੇ। ਸਭ ਤੋਂ ਪਹਿਲੇ ਜਿਸ ਤਰ੍ਹਾਂ ਮੈਰੂਨ ਕਲਰ ਆ, ਇਹ ਆਏਗਾ ਇੱਕਦਮ ਲਾਈਟ ਗ੍ਰੇ ਕਲਰ, ਠੀਕ ਹੈ। ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ, ਠੀਕ ਹੈ ਜੀ। ਔਰ ਲੱਡੂਆਂ ਵਾਲੇ ਸਟਾਲ ਆਉਣਗੇ। ਨਾਰਮਲੀ ਇਹ ਵਾਲੇ ਸਟਾਲ ਜਿਵੇਂ ਤੁਸੀਂ ਸਾਢੇ ਤਿੰਨ ਸੌ ਦੇ ਲਏ ਆ ਜੀ, ਤੇ ਤਿੰਨ ਸੌ ਦਾ ਇੱਕ ਸਟਾਲ ਮਿਲੇਗਾ ਹੁਣ ਤੁਹਾਨੂੰ, ਠੀਕ ਹੈ। ਅਗਰ ਤੁਸੀਂ ਦੋ ਸਟਾਲ ਇਕੱਠੇ ਲੈਂਦੇ ਆ ਤਾਂ ਤੁਹਾਨੂੰ ਪੰਜ ਸੌ ਦੇ ਦੋ ਸਟਾਲ ਮਿਲ ਜਾਣਗੇ। ਬਹੁਤ ਰੀਜ਼ਨੇਬਲ ਪ੍ਰਾਈਸ ਆ ਤੇ ਕਲਰ ਤੁਸੀਂ ਚੈੱਕ ਕਰਦੇ ਜਾਣੇ ਆ। ਮਲਟੀ ਕਲਰ ਵੀ ਆਉਣਗੇ, ਇੱਕ ਕਲਰ ਦੇ ਵਿੱਚ ਵੀ ਆਉਣਗੇ, ਚੈੱਕ ਫੈਬਰਿਕ ਵੀ ਆਏਗਾ, ਲਾਈਨਸ ਵਾਲਾ ਫੈਬਰਿਕ ਆਏਗਾ। ਔਰ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਆ ਤਾਂ ਜੋ ਸਾਰੀ ਕਲੈਕਸ਼ਨ ਪਤਾ ਚੱਲ ਸਕੇ। ਇੱਕ ਨੈਕਸਟ ਆ ਗਿਆ ਬਲੂ ਕਲਰ, ਠੀਕ ਹੈ ਜੀ। ਕਾਫੀ ਕਲਰ ਆ ਗਿਆ, ਗ੍ਰੇ ਡਾਰਕ ਕਲਰ ਆ ਗਿਆ ਤੇ ਇਸ ਦੇ ਵਿੱਚ ਗ੍ਰੇ ਦੇ ਵਿੱਚ ਪੀਲਾ ਕਲਰ ਆ ਗਿਆ। ਚੈੱਕ ਕਰਦੇ ਜਾਣਾ। ਵੇਵਸ ਵਾਲੀ ਪ੍ਰਿੰਟਿੰਗ ਆ ਗਈ ਆ। ਜਿਹੜੀ ਵੇਵਸ ਵਾਲੀ ਪ੍ਰਿੰਟਿੰਗ ਆ, ਇਹਦੇ ਨਾਲ ਵਨ ਸਾਈਡਡ ਤੁਹਾਨੂੰ ਚੈੱਕ ਵਾਲੀ ਪ੍ਰਿੰਟਿੰਗ ਵੀ ਮਿਲਦੀ ਪਈ ਹੈ, ਠੀਕ ਹੈ। ਅਗਰ ਤੁਹਾਨੂੰ ਪਸੰਦ ਆ ਰਹੇ ਨੇ ਤਾਂ ਤੁਸੀਂ ਫੋਟੋ ਮੰਗਵਾ ਸਕਦੇ ਆ ਸਾਡੇ ਤੋਂ ਫੁੱਲ, ਠੀਕ ਹੈ। ਤੇ ਕਲਰ ਤੁਸੀਂ ਦੇਖਦੇ ਜਾਓ। seven eight one four three five two eight two two ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਤੁਹਾਨੂੰ ਕਲਰ, ਜਿਹੜਾ ਵੀ ਸਟਾਲ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ ਜੀ। ਪੰਜ ਸੌ ਦੇ ਦੋ ਸਟਾਲ, ਇੱਕਦਮ ਰੀਜ਼ਨੇਬਲ ਟੂ ਰੀਜ਼ਨੇਬਲ ਪ੍ਰਾਈਸ, ਠੀਕ ਹੈ ਜੀ। ਕੋਈ ਐਕਸਟਰਾ ਤੋਂ ਫਿਰ ਸ਼ਿਪਿੰਗ ਦਾ ਚਾਰਜ ਵੀ ਨਹੀਂ ਪੇ ਕਰਨਾ ਪਏਗਾ, ਠੀਕ ਹੈ। ਨੈਕਸਟ ਆ ਗਿਆ ਚੈੱਕ ਫੈਬਰਿਕ, ਠੀਕ ਹੈ। ਲਾਈਟ ਗ੍ਰੇ ਦਾ, ਡਾਰਕ ਦਾ ਤੁਹਾਨੂੰ ਚੈੱਕ ਫੈਬਰਿਕ ਮਿਲੇਗਾ। ਛੋਟੇ ਵੱਡੇ ਸਾਰੇ ਚੈੱਕ ਅਵੇਲੇਬਲ ਜੇ। ਇਹ ਆਏਗਾ ਵੱਡੇ ਚੈੱਕ ਦੇ ਵਿੱਚ। ਕਲਰ ਤੁਸੀਂ ਦੇਖੋ ਕਿੰਨਾ ਪਿਆਰਾ ਲੱਗਾ ਆ, ਠੀਕ ਹੈ। ਬਰਾਊਨ ਸ਼ੇਡ ਦੇ ਵਿੱਚ ਵੀ ਲੱਗਾ ਆ, ਗ੍ਰੇ ਸ਼ੇਡ ਦੇ ਵਿੱਚ ਵੀ ਕਲਰ ਆ, ਠੀਕ ਹੈ। ਲਾਈਟ ਸੂਟਸ ਨਾਲ ਵੀਅਰ ਕਰੋ, ਡਾਰਕ ਸੂਟਸ ਨਾਲ ਵੀਅਰ ਕਰੋ, ਹਰ ਇੱਕ ਏਜ ਗਰੁੱਪ ਇਹਨਾਂ ਨੂੰ ਵੀਅਰ ਕਰ ਸਕਦਾ ਆ। ਜੀਨਸ ਨਾਲ ਵੀਅਰ ਕਰੋ, ਠੀਕ ਹੈ ਜੀ। ਕੋਟ ਸੈੱਟ ਨਾਲ ਵੀਅਰ ਕਰੋ, ਬਹੁਤ ਸੋਹਣੇ ਔਰ ਸਮਾਰਟ ਲੁੱਕ ਦਿੰਦੇ ਨੇ। ਕਲਰ ਵੀ ਬਹੁਤ ਸੋਹਣੇ ਆ, ਲਾਈਟ ਡਾਰਕ ਸਾਰੀਆਂ ਸ਼ੇਡਸ ਅਵੇਲੇਬਲ ਨੇ। ਔਰ ਚੈੱਕ ਫੈਬਰਿਕ, ਜਿਵੇਂ ਕਿ ਤੁਸੀਂ ਸਾਡੇ ਚੈੱਕ ਫੈਬਰਿਕ ਤੇ ਸੂਟਸ ਵੀ ਕਾਫੀ ਪਸੰਦ ਕੀਤੇ ਸੀਗੇ ਔਰ ਸਾਰਾ ਹੀ ਉਹ ਸਟਾਕ ਕਲੀਅਰ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਵਿੱਚ ਫਿਰ ਤੋਂ ਹੁਣ ਲੈ ਕੇ ਆਵਾਂਗੇ ਚੈੱਕ ਦੇ ਵਿੱਚ, ਪਰ ਇਹ ਸਟਾਲ ਵੀ ਬਾਰ-ਬਾਰ ਲੈ ਕੇ ਆਉਂਦੇ ਹੋ ਔਰ ਬਾਰ-ਬਾਰ ਤੁਸੀਂ ਜਿਹੜੀ ਇਹਨਾਂ ਦੀ ਸ਼ਾਪਿੰਗ ਕਰਦੇ ਹੋ ਤੁਹਾਨੂੰ, ਠੀਕ ਹੈ। ਤੇ ਕਲਰ ਦੇਖੋ ਤੁਸੀਂ ਕਿੰਨੇ ਪਿਆਰੇ। ਇਹ ਜਿਹੜਾ ਫਰੋਜ਼ੀ ਕਲਰ ਦਾ ਸਟਾਲ ਹੈ ਨਾ, ਇਹਦੀ ਜਿਹੜੀ ਵਿਡਥ ਵੀ ਪੂਰੀ ਆ ਸ਼ਾਲ ਵਾਂਗੂ, ਠੀਕ ਹੈ, ਤੇ ਲੈਂਥ ਵੀ ਪੂਰੀ ਹੈ। ਲਾਈਨਸ ਆਉਣਗੀਆਂ ਵਿੱਚ ਔਰ ਫੈਬਰਿਕ ਵੀ ਬਹੁਤ ਸੋਹਣਾ ਹੈ, ਠੀਕ ਹੈ। ਦੂਸਰੇ ਜਿਵੇਂ ਦੂਸਰਿਆਂ ਨਾਲੋਂ ਕਾਫੀ ਅਲੱਗ ਫੈਬਰਿਕ ਆ, ਕਲਰ ਵੀ ਬਹੁਤ ਸੋਹਣਾ ਹੈ ਔਰ ਪੂਰਾ ਜਿਵੇਂ ਸ਼ਾਲ ਹੁੰਦਾ ਆ, ਸ਼ਾਲ ਮਿਲ ਜੇਗਾ ਤੁਹਾਨੂੰ। ਮਤਲਬ ਅਗਰ ਤੁਸੀਂ ਦੋ ਲੈਂਦੇ ਆ ਇਕੱਠੇ ਤੇ ਢਾਈ ਸੌ ਦੇ ਵਿੱਚ, ਠੀਕ ਹੈ ਜੀ। ਆ ਨੈਕਸਟ ਆ ਗਿਆ ਬਲੈਕ ਕਲਰ ਦਾ ਚੈੱਕ ਆ, ਉੱਪਰ ਗ੍ਰੇ ਕਲਰ ਦਾ ਆਏਗਾ ਇਸ ਦਾ ਬੇਸ, ਠੀਕ ਹੈ। ਸਕਿਨ ਟੋਨ ਦਾ ਬੇਸ ਆਏਗਾ। ਤੇ ਅਗਲਾ ਤੁਸੀਂ ਦੇਖੋ ਕਿੰਨਾ ਪਿਆਰਾ ਜਿਗ ਜੈਗ ਪ੍ਰਿੰਟਿੰਗ ਵੀ ਆ ਗਈ ਇਸ ਵਾਰ। ਤੁਸੀਂ ਚੈੱਕ ਕਰਨਾ ਆ ਕਿੰਨਾ ਕੁ ਵਧੀਆ। ਹਰ ਇੱਕ ਜਿਹੜਾ Stole ਹੈ ਉਹਦੀ ਆਪਣੀ ਲੁੱਕ ਆ, ਆਪਣਾ ਹੀ ਉਹਦਾ ਡਿਜ਼ਾਈਨ ਆ, ਬਹੁਤ ਸੋਹਣਾ ਜਿਹਾ ਫੈਬਰਿਕ ਆ ਔਰ ਡਬਲ ਡਬਲ ਸ਼ੇਡਡ ਤੁਹਾਨੂੰ ਜਿਹੜਾ ਉਹ ਫੈਬਰਿਕ ਮਿਲਦਾ ਆ। ਤੇ ਮਲਟੀ ਕਲਰ ਦੇ ਜਿਹੜੀ ਉਹ ਕਾਫੀ ਡਿਮਾਂਡ ਸੀਗੀ ਭੈਣਾਂ ਦੀ, ਮਲਟੀ ਕਲਰ ਦੇ ਵਿੱਚ ਕਾਫੀ ਕਲੈਕਸ਼ਨ ਆਏਗੀ। ਇਹ ਆ ਗਿਆ ਅੰਬੀਆਂ ਵਾਲਾ ਪ੍ਰਿੰਟ, ਬਹੁਤ ਸੋਹਣੇ ਸੈਲਫ ਦੇ ਵਿੱਚ ਇਹ ਵਾਲੇ ਆਉਣਗੇ ਸਾਰੇ Stole, ਠੀਕ ਹੈ। ਔਰ ਗਰਮ ਸਟਾਫ ਆ, ਇੱਕਦਮ ਨਿੱਘਾ ਸਟਾਫ ਹੁੰਦਾ ਆ, ਠੀਕ ਹੈ, ਕਿ ਜਿਵੇਂ ਆਪਾਂ ਬੁੱਕਲ ਮਾਰਦੇ ਆ, ਬਹੁਤ ਸੋਹਣੇ ਜਿਹੜੇ Stole ਰਹਿੰਦੇ ਨੇ। ਔਰ ਤੁਸੀਂ ਇਹਨਾਂ ਨੂੰ ਤਿੰਨ ਚਾਰ ਸੀਜ਼ਨ ਆਰਾਮ ਦੇ ਨਾਲ ਹੰਡਾਓ, ਬਹੁਤ ਹੀ ਵਧੀਆ ਲੁੱਕ ਰਹਿੰਦੀ ਜੇ ਤੇ ਕਲਰ ਵੀ ਬਹੁਤ ਸੋਹਣੇ ਰਹਿੰਦੇ ਆ, ਠੀਕ ਹੈ। ਤਾਂ ਨੈਕਸਟ ਆ ਗਿਆ ਗ੍ਰੇ ਦਾ ਲਾਈਟ ਡਾਰਕ ਦਾ ਕੰਬੀਨੇਸ਼ਨ, ਚੈੱਕ ਫੈਬਰਿਕ ਫਿਰ ਤੋਂ, ਤੇ ਕਲਰ ਤੁਸੀਂ ਦੇਖਦੇ ਜਾਣਾ ਆ। ਬਹੁਤ ਸੋਹਣੀ ਜੀ ਜਿਹੜੀ ਇਹਨਾਂ ਦੀ ਕਲਰ ਆਪਸ਼ਨ ਆ। ਅੱਜ ਦੀ ਵੀਡੀਓ ਜਿਹੜੀ ਆ ਮੋਸਟਲੀ ਨਿਊਡ ਸ਼ੇਡਸ ਦੇ ਉੱਪਰ ਆ, ਠੀਕ ਹੈ। ਡਾਰਕ ਤੇ ਹੈ ਹੀ ਹੈ ਨੇ, ਪਰ ਨਿਊਡ ਸ਼ੇਡਸ ਤੁਹਾਨੂੰ ਕਾਫੀ ਮਿਲਣਗੀਆਂ ਇਹਦੇ ਵਿੱਚ ਕਿ ਤੁਸੀਂ ਹਰ ਇੱਕ ਸੂਟ ਦੇ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਆ। ਲਾਈਟ ਕਲਰ ਦੀ ਆਪਣੀ ਗ੍ਰੇਸ ਹੁੰਦੀ ਆ, ਆਪਣੀ ਲੁੱਕ ਹੁੰਦੀ ਆ ਔਰ ਡਿਜ਼ਾਈਨਰ ਪੀਸ ਨੇ ਅੱਜ ਦੇ, ਠੀਕ ਹੈ ਜੀ। ਤੇ ਫੈਬਰਿਕ ਬਹੁਤ ਸੋਹਣਾ, ਕਲਰ ਬਹੁਤ ਸੋਹਣੇ। ਇਹ ਆ ਗਿਆ ਆ ਥੋੜਾ ਡਾਰਕ ਗ੍ਰੇ ਟੋਨ ਦੇ ਵਿੱਚ ਔਰ ਗ੍ਰੇ ਸ਼ੇਡ ਅੱਜ ਦੀ ਵੀਡੀਓ ਦਾ ਹੀ ਸੁਪਰ ਹੋਏਗੀ, ਕਿਉਂਕਿ ਗ੍ਰੇ ਸ਼ੇਡ ਦੇ ਵਿੱਚ ਕਾਫੀ ਪਿਕਸ ਆਉਂਦੀਆਂ ਹੈਗੀਆਂ, ਗ੍ਰੇ ਗ੍ਰੇ ਲੈ ਕੇ ਆਓ, ਗ੍ਰੇ ਲੈ ਕੇ ਆਓ, ਪਰ ਇਸ ਵਾਰ ਜਿਹੜੇ ਅਸੀਂ ਗ੍ਰੇ ਜਿਹੜਾ ਕਲਰ ਆ ਉਹਨੂੰ ਜ਼ਿਆਦਾ ਲੈ ਕੇ ਆਏ ਆ ਗ੍ਰੇ ਕਲਰ ਨੂੰ। ਬਾਕੀ ਤੁਸੀਂ ਸਾਰੇ ਕਲਰ ਦੇਖ ਲਓ, ਬਹੁਤ ਸੋਹਣੇ ਜੇ ਸੂਟ ਤੇ ਬਹੁਤ ਸੋਹਣੇ ਜੇ Stole ਹੋਣਗੇ, ਠੀਕ ਹੈ। ਅਗਰ ਤੁਸੀਂ ਸੂਟ ਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ, ਸਾਡੀਆਂ ਪੁਰਾਣੀਆਂ ਵੀਡੀਓਜ਼ ਦੇਖ ਕੇ ਉਹਨਾਂ ਵਿੱਚੋਂ ਕਿਸੇ ਨਾਲ ਵੀ ਮੈਚਿੰਗ ਕਰ ਸਕਦੇ ਆ, ਠੀਕ ਹੈ। ਤੇ ਬਾਕੀ ਜਿਵੇਂ ਕਿ ਤੁਹਾਨੂੰ ਪਤਾ ਹੈ ਪਲੇਨ ਫੈਬਰਿਕ ਕਾਫੀ ਆਇਆ ਹੋਇਆ ਆ, ਫਿਰ ਤੋਂ ਹੋਰ ਵੀ ਕਲਰ ਜਿਹੜੇ ਉਹ ਵਿੱਚ ਆਏ ਨੇ ਤੇ ਉਸ ਦੀਆਂ ਵੀ ਵੀਡੀਓਜ਼ ਬਣਾਉਂਦੇ ਰਵਾਂਗੇ। ਅਗਰ ਤੁਸੀਂ ਡਿਜ਼ਾਈਨ ਜਿਹੜਾ ਆ ਸਿਲੈਕਟ ਕਰਕੇ ਜਾਂ ਸਾਡੇ ਡਿਜ਼ਾਈਨ ਲੈ ਕੇ ਕੋਈ ਵੀ ਸੂਟ ਜਿਹੜਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਆ, ਮਸ਼ੀਨ ਵਰਕ, ਹੈਂਡ ਵਰਕ ਦਾ ਕਰਾਉਣਾ ਚਾਹੁੰਦੇ ਆ, ਨੀਡਲ ਵਰਕ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਆ। ਵੀਡੀਓਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।